ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪਰੰਤੂ ਉੱਥੇ ਹੀ ਕਾਂਗਰਸ ਪਾਰਟੀ ਨੂੰ ਕੱਲ ਰਵਨੀਤ ਬਿੱਟੂ ਨੇ ਇੱਕ ਵੱਡਾ ਝਟਕਾ ਦਿੱਤਾ ਹੈ ਤੇ ਕਾਂਗਰਸ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਲਿਆ ਹੈ। ਤੇ ਜਿਸ ਦੇ ਦੌਰਾਨ ਹੁਣ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਕੁਝ ਰਵਨੀਤ ਬਿੱਟੂ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ਸਾਂਸਦ ਜਸਵੀਰ ਸਿੰਘ ਡਿੰਪਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਬਹੁਤ ਦੁੱਖ ਦੀ ਗੱਲ ਹੈ ਕਿ ਰਵਨੀਤ ਸਿੰਘ ਬਿੱਟੂ ਨੇ ਆਪਣੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਹੈ ਤੇ ਇਸ ਗੱਲ ਦਾ ਦੁੱਖ ਸਾਨੂੰ ਹਮੇਸ਼ਾ ਰਹੇਗਾ, ਕਿਉਂਕਿ ਉਹ ਹਮੇਸ਼ਾ ਹੀ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤੇ ਅੱਜ ਇਸ ਤਰ੍ਹਾਂ ਨਹੀਂ ਹੋਇਆ ਕਿ ਉਹਨਾਂ ਨੇ ਕਾਫੀ ਪਾਰਟੀਆਂ ਚੇਂਜ ਕੀਤੀਆਂ ਨੇ, ਪਰੰਤੂ ਕਾਂਗਰਸ ਪਾਰਟੀ ਨੂੰ ਇਹ ਵੱਡਾ ਝਟਕਾ ਜ਼ਰੂਰ ਲੱਗਿਆ ਹੈ। ਤੇ ਜਿਸ ਦੇ ਦੌਰਾਨ ਡਿੰਪਾ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਾਂਗਰਸ ਪਾਰਟੀ ਮੈਨੂੰ ਪਾਰਟੀ ਦਵੇ, ਟਿਕਟ ਦਵੇ ਚਾਹੇ ਨਾ ਦਵੇ, ਪਰੰਤੂ ਮੈਂ ਕਾਂਗਰਸ ਲਈ ਹਮੇਸ਼ਾ ਹੀ ਖੜਾ, ਤੇ ਜੇਕਰ ਕਾਂਗਰਸ ਪਾਰਟੀ ਮੈਨੂੰ ਟਿਕਟ ਦੇ ਵੀ ਦਿੰਦੀ ਹੈ ਤਾਂ ਮੈਂ ਉਹਨਾਂ ਦੇ ਲਈ ਹਮੇਸ਼ਾ ਹੀ ਕੰਮ ਕਰਾਂਗਾ। ਤੇ ਜਿਸ ਦੇ ਦੌਰਾਨ ਡਿੰਪਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਤੇ ਦੂਜੇ ਪਾਸੇ ਕੁਝ ਰਵਨੀਤ ਬਿੱਟੂ ਨੂੰ ਲੈ ਕੇ ਵੀ ਬਿਆਨਬਾਜ਼ੀ ਦਿੱਤੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਸਵੀਰ ਸਿੰਘ ਡਿੰਪਾ ਦਾ ਹੋਰ ਕੀ ਕਹਿਣਾ ਹੈ।
ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ, ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਧੜੱਲੇ ਨਾਲ ਇਲੈਕਸ਼ਨ ਲੜੂੰਗਾ। ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿਹਨੂੰ ਵੀ ਟਿਕਟ ਦੇਊਗੀ, ਉਸ ਲਈ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ। ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ, ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਕਰੋ। ਰਵਨੀਤ ਬਿੱਟੂ ਹੋਣੀ ਸਾਡੇ ਸਾਥੀ ਸਨ, ਉਹਨਾਂ ਦਾ ਜਾਣਾ ਬੜਾ ਦੁਖਦ ਖਬਰ ਆ। ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ, ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਧੜੱਲੇ ਨਾਲ ਇਲੈਕਸ਼ਨ ਲੜੂੰਗਾ। ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿਹਨੂੰ ਵੀ ਟਿਕਟ ਦੇਊਗੀ, ਉਸ ਲਈ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ। ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ, ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਕਰੋ। ਰਵਨੀਤ।